ਦੀ ਹੈਗਾ ਜਦੋਂ ਮਮਦ ਇਹ ਸਾਡੇ ਮਾਨ ਜੋ ਐਸਐਸਪੀ ਖੰਨਾ ਮੈਡਮ ਜੋਤੀ ਜਦਰ ਵੈਸ ਸੀ ਉਹਨੋਂ ਜਿਹੜੀ ਹੈ ਸਵੇਰੇ ਤਰਕੇ ਦੇ ਨਸ਼ੇ ਜਿਹੜੇ ਨਸ਼ੇ ਦੇ ਸਦਾਗਰ ਨਸ਼ਾ ਵਿੱਚ ਨੇ ਉਹਦੇ ਕਲਮ ਮੈਂਬਰ ਕੀ ਹੋਈ ਜਿਸ ਦੇ ਤਹਿਤ ਤੁਸੀਂ ਸਮਰਾਲਾ ਦੇ ਮਸ਼ਹੂਰ ਆ ਅਪਰੋਕਸੀਮੇਟ ਬਾਰਾ ਜਗ੍ਹਾ ਤੇ ਰਿਪੋਰਟ ਕੀਤੀ ਹੈ ਸਾਨੂੰ ਜਿਹੜਾ ਕਾਫੀ ਦੇਰ ਤੋਂ ਜਿਹੜਾ ਸਮਰਾਲੇ ਏਰੀਆ ਦੇ ਵਿੱਚ ਜਿਹੜਾ ਸਰਗਰਮ ਸੀ ਏਰੀਆ ਸਾਹਲ ਏਰੀਆ ਮੌਨਸਨ ਵੀ ਨੂੰ ਕਹਿੰਦੇ ਸੀ ਤੇ ਸਾਨੂੰ ਸਿਕੰਦਰ ਸਿੰਘ ਇਹ ਮਾਤਾ ਦੁਰਗਾ ਮੰਦਰ ਮਹੱਲੇ ਸੰਗਣਾਲੇ ਦਾ ਰਹਿਣ ਵਾਲਾ ਸੀ ਇਹਦਾ ਨਸ਼ਾ ਵੇਚਣ ਦਾ ਸ਼ਹਿਰ ਵਿੱਚ ਕੰਮ ਕਰਦਾ ਸੀ ਇਹਨੂੰ ਅਸੀਂ ਅੱਜ ਸਵੇਰੇ ਇਹਦੇ ਰੀਡ ਕਰਕੇ ਆ ਆਪਣਾ ਸਵੇਰੇ ਗੇਰਾ ਮਾਰਨ ਵੇਲੇ ਰੀਡ ਕਰਕੇ ਆ ਨੂੰ ਫੜਿਆ ਇਹਦੇ ਕੋਲੋਂ 4.90 ਗ੍ਰਾਮ ਰੀਡੀ ਹੈਰੋਇਨ ਮੌਕੇ ਤੋਂ ਬਰਾਮਦ ਕੀਤੀ ਹੈ ਇਸ ਤੋਂ ਬਿਨਾ ਇਸ ਨੂੰ ਆਲਰੇਡੀ ਇੱਕ ਜਿਹੜੇ 3-4 ਬੰਦੇ ਫੜੇ ਸੀ ਉਹਦੇ ਮੁਕੱਦਮੇ ਦੇ ਨਾਮ ਦੇ ਕੀਤਾ ਆ ਉਹਦੀ ਇੰਟਰੋਗੇਸ਼ਨ ਦੇ ਬੇਸ ਤੇ ਵੀ ਇਹ ਮੰਦਾ ਆ ਡਿਟੀ ਹੋਇਆ ਸੀ ਇਸ ਤੋਂ ਬਿਨਾ ਸ਼ਾਇਦ ਇਹ ਸਾਡੇ ਜਿਹੜੇ ਮੌਜੂਦ ਬੰਦੇ ਸੀ ਇੱਕ ਨੂੰ ਮੌਜੂਦ ਬੰਦਿਆਂ ਨੇ ਵੀ ਸਾਨੂੰ ਜਿਹੜਾ ਇਹਦੀ ਇਨਫੋਰਮੇਸ਼ਨ ਦਿੱਤੀ ਸੀ ਤੇ ਜਿਹੜੇ ਅਸੀਂ ਟਿੱਪ ਨੂੰ ਅੱਗੇ ਇਹਦੀ ਇਨਵੈਸਟੀਗੇਸ਼ਨ ਅੱਗੇ ਨੂੰ ਵਧਾਦੇ ਹੋਏ ਇਹਨੂੰ ਅਜ ਕਾਬੂ ਕਰਕੇ ਜੇ ਖਲਾਫ ਐਫਆਈਆ ਨੰਬਰ 54 ਅੰਡਰ ਸੈਕਸ਼ਨ 21 ਕਾਡ 30 ਇਸ ਤੋਂ ਬਿਨਾ ਇਸਨੇ ਖਲਾਫ ਹੈਪੀਅਰ ਆਫੈਂਡਰ ਵਾਲਾ ਸੈਕਸ਼ਨ 111 ਵੀ ਐਨਐਸ ਵੀ ਲਗਾਈ ਗਈ। ਹੁਣ ਇਹਨੇ ਕੋਈ ਗ੍ਰਾਮ ਨਹੀਂ ਹੋਇਆ ਜਿਹਦੇ ਕੋਲ। ਜਿਹਦੇ ਕੋਲ 4.90 ਗ੍ਰਾਮ ਹੈਰੋਇਨ ਬਰਾਮਦ ਹੋਈ। ਸਰ ਬੌਂਸਰ ਕਿਹਾ ਕਿਹਾ ਜਾ ਰਿਹਾ ਹੈ ਕਿ ਬੌਂਸਰ ਵੀ ਬੁੱਕੀ ਇਹ ਬੌਂਸਰ ਵਾਲੀ ਜਿਹੜਾ ਕੰਮ ਕਰਦੇ ਰਹੇ ਨੇ ਈਵਨ ਕਿ ਇਹਦੇ ਜਿਹੜਾ ਆਉਣ ਗਈ ਬੈਕਵਰਡ ਲਿੰਕ ਤੇ ਵੀ ਜਾ ਰਹੇ ਆ ਕਿੱਥੋਂ ਲੈ ਕੇ ਆਏ ਸੀ ਇਹਦਾ ਟਰੈਕਰ ਤੌਰ ਤੇ ਸਰ ਇਹਦਾ ਟਰੈਕ ਰਿਪੋਰਟ ਸਾਡੇ ਕੋਲ ਅਜੇ ਜਿਹੜਾ ਆਲਰੇਡੀ ਇਹਦੇ ਖਿਲਾਫ ਰਾਹ ਵੇਚਣ ਦਾ ਪਰਚਾ ਵੀ ਦਰਜ ਹੋਇਆ ਇਸ ਤੋਂ ਪਹਿਲਾਂ ਜਿਹੜਾ ਕਈ ਦੋ ਦਿਨ ਪਹਿਲੇ ਪਰਚਾ ਦਿੱਤਾ ਉਹ ਬੰਦਿਆਂ ਨੇ ਵੀ ਜਿਹੜੀ ਆ ਉਸ ਲੀਡ ਵੀ ਅੱਗੇ ਬਣਾਦੇ ਉਹਨਾਂ ਬੰਦਿਆਂ ਨੇ ਵੀ ਜਿਹੜੀ ਆ ਸਪਲਾਈ ਇਹਨੇ ਕੀਤੀ ਸੀ ਹਰਨੂ ਖੁਦ ਵੀ ਕਰਾ ਦੀ ਅਜੀ ਯਾ ਕੋਈ ਨਾ ਮੈਡੀਕਲ ਡਰੋਪ ਟੈਸਟ ਕਰਵਾ ਮੰਗੇ ਉਹ ਤਾਂ ਕਲੀਅਰ ਹੋ ਜਾਊਗਾ ਅੱਛਾ ਇਹਦੀ ਕੋਈ ਚੇਂਜ ਜਿਹੜੀ ਹੈ ਉਹ ਉਹਦੇ ਨੂੰ ਡਿਟੈਕਟ ਕੀਤਾ ਜੀ ਇਹਦਾ ਬਿਲਕੁਲ ਕਰਾ ਲਈ ਜੀ ਜਿਹੜੇ ਹੁਣੇ ਰੈਸਟ ਕੀਤਾ ਹੈ ਪਰਚਾ ਦਿੱਤਾ ਇਹਦਾ ਬੈਕਵਰਡਿੰਗ ਵੀ ਖੰਗਾਉਣਾਂਗੇ ਤੇ ਜਿਹੜਾ ਫਾਰਵਰਡਿੰਗ ਵੀ ਖੰਗਾਉਣਾਂਗੇ ਅੱਗੇ ਕਿਹਨੂੰ ਕਿਹਨੂੰ ਦਿੰਦਾ ਸੀ ਤੇ ਪਿੱਛੋਂ ਕਿਹੜੇ ਬੰਦੇ ਤੋਂ ਲੈ ਕਾਲਾ ਸਰਮਾਨ ਵਗੈਰਾ ਲੈ ਗਏ ਇਹਦਾ ਪੇਸ਼ ਕਰਾਂਗੇ ਜੀ ਇਹ ਦੇ ਕਾਲ